ਕੋਈ ਹੱਦ ਹੁੰਦੀ ਏ ਨਾਰਾਜ਼ਗੀ ਦੀ, ਇੰਜ ਯਾਰ ਕਰਦਾ ਕੋਈ ਨਹੀਂ। ਮੇਰੀ ਨਿਸ ਹਯਾਤੀ ਗੁਜ਼ਰ ਗਈ ਤੇ ਅੱਜ ਤੱਕ ਆਕੜ ਮੋਈ ਨਹੀਂ। ਬੰਦੇ ਕਤਲ ਦਾ ਵੈਰ ਵੀ ਬਖਸ਼ ਦਿੰਦੇ, ਉਹ ਮੇਰਾ ਇੰਨਾ ਜ਼ੁਲਮ ਤਾਂ ਕੋਈ ਨਹੀਂ। ਇੰਨਾ ਹੰਝੂਆਂ ਤੇ ਇਤਬਾਰ ਜਿਹਾ ਕਰ, ਓਏ ਤੇਰੇ ਬਾਝੋਂ ਸਾਡਾ ਕੋਈ ਨਹੀਂ, ਤੇਰੇ ਬਾਝੋਂ ਸਾਡਾ ਕੋਈ ਨਹੀਂ। ਇਸ਼ਕ ਦੀ ਸੂਲੀ ਚੜ੍ਹਦਾ ਕੋਈ ਕੋਈ, ਹੁਸਨ ਦੇ ਕਲਮੇ ਪੜ੍ਹਦਾ ਕੋਈ ਕੋਈ। ਬਸ ਇੱਕ ਵਾਰੀ ਤੋੜ ਚੜ੍ਹਾ ਦੇ ਰੱਬਾ, ਅੱਗੋਂ ਦਿਲ ਲਾਵਾਂ ਤੇ ਦੋਜ਼ਖ ਸਾੜੀ। Bulleh Shah ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ। ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਵੇ Bulleh Shah ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ। ਕੁਝ ਬੁਗਜ਼ ਦੀ ਰੀਤ ਵਿੱਚ ਨਹੀਂ ਮਿਲਦਾ, ਕੁਝ ਹਾਰ ਤੇ ਜੀਤ ਵਿੱਚ ਨਹੀਂ ਮਿਲਦਾ। ਮਖਲੂਕੇ ਖੁਦਾ ਨਾਲ ਪਿਆਰ ਤਾਂ ਕਰ, ਰੱਬ ਸਿਰਫ ਮਸੀਤ ਵਿੱਚ ਨਹੀਂ ਮਿਲਦਾ। ਅੱਖ ਲੱਗ ਜੇ ਗਈ ਏ ਯਾਰ ਦੇ ਨਾਲ, ਹੁਣ ਚੁੱਪ ਰਹਿ ਤੂੰ ਮੈਨੂੰ ਉੱਜੜਨ ਦੇ। ਇਸ ਇਸ਼ਕ ਦੀ ਰੀਤ ਅਨੋਖੀ ਰੱਬਾ, ਇਹ ਤਾਂ ਨੈਣ ਮਿਲਾ ਕੇ ਲੁੱਟ ਲੈਂਦਾ। ਦੁਨੀਆ ਰਾਜੀ ਹੋ ਨਹੀਂ ਸਕਦੀ, ਬੰਦਾ ਮੁੱਕਦਾ ਮੁੱਕਦਾ ਮੁੱਕ ਜਾਂਦਾ। ਕਰ ਲੈ ਰਾਜੀ ਰੱਬ ਨੂੰ ਬੰਦਿਆ, ਜੱਗ ਨਹੀਂ ਤੈਥੋਂ ਰਾਜੀ ਹੋਣਾ। ਕੀ ਮੂੰਹ ਦਿਖਾਵੇਂਗਾ ਜਾ ਕੇ ਰੱਬ ਨੂੰ, ਬਾਅਦ ਦਾ ਰੋਣਾ ਕੀ ਰੋਣਾ। ਮਿੰਨਤਾਂ ਤਰਲੇ ਫਿਰ ਕੰਮ ਨਹੀਂ ਆਉਣੇ, ਤੂੰ ਰੱਬ ਦੇ ਅਜਾਬ ਦਾ ਸ਼ਿਕਾਰ ਹੋਣਾ। ਤੇ ਯਾਦ ਰੱਖੀਂ ਉਹ ਬੁੱਲ੍ਹਿਆ, ਇੱਥੇ ਜੋ ਬੀਜਿਆ ਉਹਦਾ ਸਿਲਾ ਤੂੰ ਉੱਥੇ ਪਾਉਣਾ, ਇੱਥੇ ਜੋ ਬੀਜਿਆ ਉਹਦਾ ਸਿਲਾ ਤੂੰ ਉੱਥੇ ਪਾਉਣਾ। ਲੋਕਾਂ ਦਾ ਤੂੰ ਦਿਲ ਦੁਖਾਵੇਂ, ਲੋਕਾਂ ਦਾ ਤੂੰ ਦਿਲ ਦੁਖਾਵੇਂ, ਤੇ ਬਣਦਾ ਏ ਤੂੰ ਨਮਾਜ਼ੀ। ਰੱਬ ਤਾਂ ਬੰਦੇ ਦੇ ਅੰਦਰ ਵੀ ਵਸਦਾ, ਫਿਰ ਤੂੰ ਰੱਬ ਨਾ ਕੀਤਾ ਰਾਜੀ। ਵਧਾ ਕੇ ਪਿਆਰ ਗਹਿਰਾਂ ਨਾਲ ਕੀਤਾ ਇਸ਼ਕ ਮਿਜਾਜੀ। ਉਹ Bulleh Shah ਤੂੰ ਤਾਂ ਲੋਕਾਂ ਦਾ ਹੀ ਬਣਿਆ ਬਸ, ਤੂੰ ਤਾਂ ਰੱਬ ਨਾ ਕੀਤਾ ਰਾਜੀ, ਤੂੰ ਤਾਂ ਰੱਬ ਨਾ ਕੀਤਾ ਰਾਜੀ।
ਉਸ ਸੋਹਣੇ ਤੇ ਮਨਮੋਹਣੇ ਦਾ ਕੋਈ ਵਾਰ ਨਾ ਖਾਲੀ ਜਾਂਦਾ ਏ, ਜਿਹੜਾ ਬਚਦਾ ਉਹਦੀਆਂ ਨਜ਼ਰਾਂ ਤੋਂ ਉਹਨੂੰ ਜ਼ੁਲਫ ਵਿਖਾ ਕੇ ਲੁੱਟ ਲੈਂਦਾ। ਮੈਂ ਯਾਰ ਮਨਾਵਣ ਚੱਲੀ ਆਂ, ਦਿਲਦਾਰ ਮਨਾਵਣ ਚੱਲੀ ਆਂ, ਰੱਜ ਰੱਜ ਕੇ ਵੇਖਣਾ ਉਹਨੂੰ ਮੈਂ, ਚਿਰਾਗ ਜਲਾਵਣ ਚੱਲੀ ਆਂ। ਹੱਥ ਫੜ ਕੇ ਉਹਦਾ ਹੱਥ ਦੇ ਵਿੱਚ ਉਹਨੂੰ ਦਿਲ ਦੇ ਨਾਲ ਲਾਵਣ ਚੱਲੀ ਆਂ। ਝੂਠੇ ਹਾਸੇ ਹੱਸਦੇ ਲੋਕੀ, ਭੇਤ ਨਾ ਦਿਲ ਦਾ ਦੱਸਦੇ ਲੋਕੀ। ਚੰਗੇ ਵਕਤ ਦੇ ਸੰਗੀ ਸਾਥੀ, ਮਾੜੇ ਵਕਤ ਤੋਂ ਨੱਸਦੇ ਲੋਕੀ। ਤੇ ਪਹਾੜਾਂ ਤੇ ਚੜ੍ਹਦੇ ਸੈਲਾਬ ਵੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਵੇਖੇ। ਦੌਲਤ ਇੰਨਾ ਮਾਣ ਨਾ ਕਰ ਬੁੱਲ੍ਹਿਆ, ਸੜਕਾਂ ਤੇ ਰੁਲਦੇ ਨਵਾਬ ਵੇਖੇ, ਸੜਕਾਂ ਤੇ ਰੁਲਦੇ ਨਵਾਬ ਵੇਖੇ। ਰੰਗਾਂ ਵਿੱਚੋਂ ਰੰਗ ਇਸ਼ਕ ਦਾ ਸੋਹਣਾ ਪੱਕਾ ਚੜ੍ਹਿਆ, Bulleh Shah ਨੱਚ ਕੀਤਾ ਰਾਜੀ, ਜਦ ਸੱਪ ਅਨਾ ਦਾ ਲੜਿਆ, ਜਦ ਸੱਪ ਅਨਾ ਦਾ ਲੜਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।